ਕੁਝ ਚੀਜ਼ਾਂ ਨਾ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਹੁੰਦੀਆਂ। ਇਹ ਨਾ ਮੈਂ ਇੱਕ ਦੋ ਦਿਨ ਤੋਂ ਫੀਲ ਕਰ ਰਿਹਾ, ਮੈਂ ਚੱਲ ਇਹ ਗੱਲ ਤੁਹਾਡੇ ਨਾਲ ਸਾਂਝੀ ਕਰੂੰਗਾ। ਮੈਂ ਆਪਣੇ ਪਿੰਡ 'ਚ ਵੀ ਦੇਖੀ, ਉਹ ਵੀ ਤੁਹਾਨੂੰ ਦੱਸੂਗਾ, ਪਰ ਮੈਂ ਨਾਂ ਨਹੀਂ ਲੈਣੇ ਹੈਗੇ। ਸਮਝੋ ਪਿੰਡ ਵਾਲੇ, ਜੇ ਪਿੰਡ ਵਾਲਾ ਕੋਈ ਬੰਦਾ ਵੀਡੀਓ ਦੇਖਦਾ ਵੀ ਮੈਂ ਕਿਹਨਾਂ ਬਾਰੇ ਗੱਲਾਂ ਕੀਤੀਆਂ, ਤੇ ਗੱਲ ਮੈਨੂੰ ਥੋੜ੍ਹੀ ਜਿਹੀ ਗੋਲ ਮਟੋਲ ਜਿਹੀ ਕਰਨੀ ਪੈਂਦੀ, ਬੰਦੇ ਸਮਝ ਤਾਂ ਜਾਂਦੇ ਆ। ਤੇ ਅੱਜ ਇਹਦੇ ਬਾਰੇ ਆਪਾਂ ਗੱਲਾਂ ਬਾਤਾਂ ਕਰਾਂਗੇ। ਤੇ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਕੰਮ ਆਪਣਾ ਸ਼ੁਰੂ ਹੋ ਜਾਣਾ, ਜਿਹੜਾ ਕੱਲ੍ਹ ਨੂੰ ਬਲੌਗ ਆਊਗਾ। ਸਾਰੇ ਹੁਣ ਚਾਚੇ ਤਾਏ ਬੁਲਾਏ ਹੋਏ ਆ ਤੇ ਨੀਂਹ ਪੱਟਣ ਦਾ ਆਪਣਾ ਕੰਮ ਸ਼ੁਰੂ ਹੋਣਾ ਅੱਜ। ਮਿਸਤਰੀ ਆ ਗਿਆ, ਸਾਰੀ ਗੱਲਬਾਤ ਹੋ ਗਈ, ਡਨ ਹੋ ਗਏ, ਸਾਰੇ ਕਹੀਆਂ ਬੂਟੀਆਂ ਜੋ ਵੀ ਚੀਜ਼ਾਂ ਆਉਣੀ ਤੇ ਉਹ ਆ ਚੁੱਕੀਆਂ। ਤੇ ਸਵੇਰੇ ਅੱਜ ਬਾਈ ਜਦੋਂ ਮੈਂ ਮੋਟਰ ਪਰ ਨੂੰ ਆਇਆ, ਮੈਂ ਪੂਰੇ 6 ਵਜੇ ਘਰ ਤੋਂ ਚੱਲ ਪਿਆ ਤਾਂ ਮੈਂ, ਇੰਨਾ ਸ਼ਾਂਤ ਮਾਹੌਲ, ਚਾਰੇ ਪਾਸੇ ਚਿੜੀਆਂ ਦੀ ਚੀਕ ਚਹਾਕ, ਬਹੁਤ ਵਧੀਆ ਮਾਹੌਲ ਸੀ ਸਵੇਰੇ ਸਵੇਰੇ। ਤੇ ਆਪਣੀ ਭਾਈ ਮੋਟਰ ਆ, ਪੱਖਾ ਲੱਗਿਆ ਹੋਇਆ, ਗੁੱਜਰ ਬਾਈ। ਹੁਣ ਇੱਕ ਨਾ ਸਵੇਰੇ ਸਵੇਰੇ ਅਸੀਂ ਨਾ, ਮੈਂ ਜਦੋਂ ਆਸਾ ਜੀ ਦੀ ਵਾਰ ਦਾ ਕੀਰਤਨ ਲਾ ਲੈਂਦਾ, ਮੈਂ ਘਰ ਤੋਂ ਜਦੋਂ ਚੱਲਦਾ ਨਾ, ਘਰ ਤੋਂ ਚੱਲਦਾ ਚੱਲਦਾ ਲਾ ਲੈਂਦਾ ਤੇ ਇੱਥੇ ਆ ਕੇ ਐਂਡ ਹੋ ਜਾਂਦਾ। ਵੀ ਇੱਥੇ ਆ ਕੇ ਪੂਰੇ 90 ਮਿੰਟ ਦੀ ਹੈ, 1.5 ਘੰਟੇ ਦੀ ਹੈ, 1.5 ਘੰਟੇ 'ਚ ਐਨ ਪੂਰੀ ਸਮਾਪਤੀ ਹੋ ਜਾਂਦੀ ਹੈ। ਹੁਣ ਪੂਰੇ 7:30 ਹੋ ਚੱਲੇ ਆ ਤੇ ਹੁਣ ਆਪਾਂ ਨੇ ਲਾਈਵ ਵੀਡੀਓ ਸ਼ੁਰੂ ਕੀਤੀ ਹੈ। ਬੜਾ ਆਨੰਦ ਆਉਂਦਾ ਬਈ। ਇੱਕ ਵਾਰੀ ਦਿਨ ਦੇ ਵਿੱਚ ਜਦੋਂ ਵੀ ਤੁਹਾਡਾ ਟਾਈਮ ਲੱਗਾ, ਗੁਰਬਾਣੀ ਦਾ ਵੀ ਜਦੋਂ ਵੀ ਤੁਹਾਡਾ ਟਾਈਮ ਲੱਗਿਆ, ਆਸਾ ਜੀ ਦੇ ਵਾਰ ਦਾ ਕੀਰਤਨ ਜ਼ਰੂਰ ਸੁਣ ਲਿਆ ਕਰੋ, ਬਹੁਤ ਆਨੰਦ ਆਉਂਦਾ ਬਾਈ। ਹੁਣ ਮੈਨੂੰ ਵੀ ਸਾਲ ਡੇਢ ਸਾਲ ਹੋ ਗਿਆ, ਇਹ ਇੱਕ ਡ੍ਰੀਮ ਹੈ ਇਹ ਮੇਰਾ ਵੀ ਆਸਾ ਜੀ ਦੀ ਵਾਰ ਦਾ ਕੀਰਤਨ ਕੰਠ ਕਰਨਾ, ਵੀ ਮੈਨੂੰ ਅੱਖਾਂ ਬੰਦ ਕਰਾਂ ਵੀ ਅੰਦਰੋਂ ਸਿਮਰਨ ਚੱਲੇ ਉਹ। ਇਹ ਜਿਹੜੀ ਗੱਲ ਕਹੀ ਹੈ, ਇਹ ਵੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਹੈ। ਜਿਹੜਾ ਮੇਰਾ ਡੈਡੀ ਤਾ ਨਾ, ਉਹਨੂੰ ਜਪਜੀ ਸਾਹਿਬ, ਰਹਿਰਾਸ ਸਾਹਿਬ, ਕੀਰਤਨ ਸੋਹਲਾ, ਹੋਰ ਬਾਣੀਆਂ ਕਈ ਕੰਠ ਤੀਆਂ। ਉਹਨੇ ਅੱਖਾਂ ਬੰਦ ਕਰਕੇ ਬਹਿ ਜਾਣਾ ਤੇ ਉਹਨੇ ਕੰਠ ਕਰ ਕੀਤੀਆਂ ਹੋਈ ਸੀ ਬਾਣੀਆਂ। ਜਪਜੀ ਸਾਹਿਬ ਤਾਂ ਤਕਰੀਬਨ ਤਕਰੀਬਨ ਮੈਨੂੰ ਕੰਠ ਹੈ ਵੀ ਕਾਫੀ ਬਾਣੀ ਕੰਠ ਹੈ। ਰਹਿਰਾਸ ਸਾਹਿਬ ਦਾ ਵੀ ਆਪਾਂ ਨੂੰ 30 ਤੋਂ 40% ਆਪਾਂ ਨੂੰ ਕੰਠ ਹੈ। ਜਦੋਂ ਉਹ ਕੋਈ ਬਾਣੀ ਪੜ੍ਹਦਾ ਤੇ ਨਾਲ ਨਾਲ ਸਾਡੇ ਮੂੰਹ ਹਿੱਲੀ ਜਾਂਦੇ ਆ, ਵੀ ਨਾਲ ਨਾਲ ਅਸੀਂ ਉਹ ਜੋ ਸ਼ਬਦ ਉਹਨੇ ਬੋਲਣਾ, ਉਹਦੇ ਅਗਲਾ ਸ਼ਬਦ ਸਾਨੂੰ ਪਹਿਲਾਂ ਪਤਾ ਹੁੰਦਾ ਵੀ ਅੱਗੇ ਨੂੰ ਕਿਆ ਬੋਲਣਾ। ਤੁਹਾਨੂੰ ਵੀ ਸ਼ਾਇਦ ਹੋਵੇ। ਇਹ ਪੀੜ੍ਹੀ ਦਰ ਪੀੜ੍ਹੀ ਚੀਜ਼ਾਂ ਚੱਲਦੀਆਂ ਹੁੰਦੀਆਂ। ਤੇ ਹੁਣ ਤੁਹਾਨੂੰ ਥੋੜ੍ਹੀ ਮੋਟਰ ਤੇ ਗੁੱਜਰ ਬਾਈ ਸਫਾਈ ਕਰਨ ਲੱਗਿਆ ਹੋਇਆ, ਕਿਉਂਕਿ ਸ਼ਾਇਦ ਅੱਜ ਭਰਾ ਸ਼ਾਇਦ ਆਵੇ। ਕਿਹਾ ਸੀ ਐਸੇ ਨੂੰ ਮੈਂ ਕਿਹਾ ਵੀ ਕੱਲ੍ਹ ਸ਼ਾਮ ਨੂੰ ਆ ਜਾ, ਆਇਆ ਨਹੀਂ ਹੈ ਭਰਾ ਚੰਡੀਗੜ੍ਹ ਤੋਂ। ਸ਼ਾਇਦ ਹੁਣ ਸੁਬਾਹ ਆਵੇ, ਕਹਿੰਦਾ ਸੀ, ਕਹਿੰਦਾ ਮੈਂ ਸਵੇਰੇ ਆਊਂਗਾ। ਇਹ ਹੁਣ ਪਤਾ ਨਹੀਂ ਆਵੇ ਨਾ ਆਵੇ, ਕਿਉਂ ਹੁਣ ਉਹਨਾਂ ਦੇ ਵੀ ਕੰਮ ਉੱਥੇ ਆ। ਜਦੋਂ ਮੌਸਮ ਸਾਫ਼ ਹੁੰਦਾ ਹੈ ਨਾ, ਫਿਰ ਉਹਨਾਂ ਦਾ ਕੰਮ ਬਹੁਤ ਖਿਲਦਾ। ਜਦੋਂ ਬਰਸਾਤ ਪੈ ਜਾਂਦੀ, ਫਿਰ ਉਹ ਕੰਮ ਡਾਊਨ ਹੋ ਜਾਂਦਾ, ਕਿਉਂ ਬਰਸਾਤ ਨਾਲ ਫਿਰ ਉਹਨਾਂ ਦੇ ਬਿਲਡਿੰਗ ਮਟੀਰੀਅਲ ਦਾ ਕੰਮ ਆ, ਰੇਤਾ ਬਜਰੀ ਜੋ ਉੱਥੇ ਢੋਅ ਢਵਾਈ ਦਾ ਕੰਮ ਆ, ਫਿਰ ਉਹ ਸਾਰਾ ਕੰਮ ਖੜ੍ਹ ਜਾਂਦਾ। ਫਿਰ ਜਦੋਂ ਮੀਂਹ ਪੈਂਦਾ ਨਾ, ਫਿਰ ਤੁਹਾਨੂੰ ਪਤਾ ਮਿਸਤਰੀ ਛੁੱਟੀ ਕਰ ਜਾਂਦੇ, ਫਿਰ ਤਾਂ ਹੀ ਆਰਡਰ ਆਉਣਗੇ ਜੇ ਫਿਰ ਪਊਗੀ। ਤੇ ਰੋਜ਼ ਥੋੜ੍ਹੀ ਥੋੜ੍ਹੀ ਭਿੰਡੀਆਂ ਉਤਰੀ ਜਾਂਦੀਆਂ ਆਪਣੀਆਂ ਇੱਥੇ।
ਇੱਕ ਹੋਰ ਹੋ ਗਈ, ਜਾਣੀ ਕਿ ਅੱਜ ਦੇਖੀ ਮੈਂ, ਸਮਝ ਲਾ ਸਾਹਮਣੇ ਆ ਭਿੰਡੀ ਆਹ, ਜੇ ਅੱਜ ਦੇਖ ਲਈ ਏਡੀ, ਕੱਲ੍ਹ ਨੂੰ ਇਹਨੇ ਤਿੰਨ ਉਂਗਲ ਹੋਰ ਵਧੇ ਆਉਣਾ। ਜਿੱਦਾਂ ਹੁਣ ਆਹ ਦੇਖ ਲਈ ਇੱਥੇ ਅੱਜ ਆਹ, ਇਹ ਕੱਲ੍ਹ ਨੂੰ ਇੱਥੇ ਆ ਜਾਣੀ ਇਹ। ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਰੱਬ ਦਾ। ਸਫਾਈ ਅਭਿਆਨ। ਮੈਂ ਤੁਹਾਨੂੰ ਅੰਦਰ ਦੇ ਮੋਟਰ ਦਿਖਾਉਣਾ ਚਾਹੁੰਦਾ ਸੀ ਕਿਆ ਕਰਦੇ ਹੁਣ। ਜਦੋਂ ਅਸੀਂ ਮੋਟਰ ਦੇ ਅੰਦਰ ਵੜਦੇ ਹਾਂ, ਲੈ ਮੈਨੂੰ ਮਾੜਾ ਅੰਦਰ ਜਾਣ ਦੇ। ਅਸੀਂ ਨਾ ਹੁਣ ਅੰਦਰ ਅਗਰਬੱਤੀ ਲਾ ਦਿੰਦੇ ਹਾਂ। ਆਹ ਚੱਲਦੀ ਇੱਧਰ ਅਗਰਬੱਤੀ, ਆਹ ਦੇਖੋ, ਇਹਦੀ ਅੰਦਰ ਨਾ ਫਰੈਗਨੈਂਸ ਬਹੁਤ ਸੋਹਣੀ ਹੋ ਜਾਂਦੀ ਹੈ। ਅੰਦਰ ਰੂਮ ਦੇ ਵਿੱਚ ਨਾ ਬਹੁਤ ਸੋਹਣੀ ਫਰੈਗਨੈਂਸ ਹੋ ਜਾਂਦੀ ਹੈ। ਉਹ ਸਾਹਮਣੇ ਸਪੀਕਰ ਪਿਆ, ਉਹਦੇ ਵਿੱਚ ਆਪਾਂ ਬਲੂਟੁੱਥ ਨਾਲ ਜੋੜ ਕੇ ਚੱਲ ਪੈਂਦੀ ਹੈ। ਤੇ ਚਾਹ ਅਸੀਂ ਪੀ ਲਈ। ਡੋਲੂ ਮੇਰਾ ਬਾਈ ਉਹ ਪਿਆ ਸਾਹਮਣੇ, ਆਹ ਪਿਆ ਡੋਲੂ ਸਾਹਮਣੇ। ਇਹ ਹੁਣ ਆਪਾਂ ਘਰ ਨੂੰ ਜਾਂਦੇ ਹੋਏ ਲੈ ਕੇ ਜਾਵਾਂਗੇ। ਗੁੱਜਰ ਬਾਈ ਦੀ ਚਾਹ ਆ ਜਾਂਦੀ ਹੈ, ਚਾਹ ਆਉਂਦੀ ਆਉਂਦੀ ਠੰਡੀ ਹੋ ਜਾਂਦੀ ਹੈ। ਫਿਰ ਮੈਂ ਜਿਹੜਾ ਉਹ ਜੱਗ ਨਹੀਂ ਹੈਗਾ, ਉਹਦੇ ਵਿੱਚ ਗਰਮ ਕਰ ਲੈਂਦਾ, ਐਨ ਬਹੁਤ ਸੋਹਣੀ ਚਾਹ ਗਰਮ ਹੋ ਜਾਂਦੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਮੈਂ ਗੱਲ ਕਹੀ ਸੀ, ਜੋ ਚੀਜ਼ਾਂ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ। 2 ਤੋਂ 3 ਦਿਨ ਤੋਂ ਮੈਂ ਇਹ ਚੀਜ਼ ਨੋਟਿਸ ਕਰ ਰਿਹਾ। ਕਈ ਵਾਰ ਇਹ ਵੀ ਕਹਿੰਦੇ ਨੇ ਜੋ ਬਿਮਾਰੀ ਚੱਲਦੀ ਹੁੰਦੀ ਹੈ, ਉਹ ਕਿਤੇ ਨਾ ਕਿਤੇ ਇੱਕ ਬਲੱਡ ਜਾਂ ਦੂਜੇ ਬਲੱਡ 'ਚ ਆ ਜਾਂਦੀ ਹੈ। ਤੇ ਇੱਦਾਂ ਮੈਂ ਚੀਜ਼ ਨੋਟਿਸ ਕੀਤੀ ਹੈ। ਪਹਿਲਾਂ ਗੁਰਦੁਆਰੇ ਦੇ ਵਿੱਚ ਨਾ, ਜਦੋਂ ਅਸੀਂ 10 ਸਾਲ ਦੇ ਹੁੰਦੇ ਸੀ, ਉਹ ਪਾਠ ਕਰਦੇ ਹੁੰਦੇ ਸੀ ਸਵੇਰ ਟਾਈਮ। ਉਹ ਜਿਹੜੀ ਇੱਕ ਅਲੱਗ ਜਿਹੀ ਆਵਾਜ਼ ਹਾਲੇ ਵੀ ਨਾ ਉਹ ਕੰਨਾਂ ਦੇ ਵਿੱਚ ਆਈ ਜਾਂਦੀ ਹੈ। ਹੁਣ ਉਹਨਾਂ ਦਾ ਜਿਹੜੀ ਪੀੜ੍ਹੀ, ਦੂਜੀ ਪੀੜ੍ਹੀ ਆ, ਉਹ ਕਰਨ ਲੱਗ ਗਏ ਪਾਠ, ਸੇਮ ਉਹੀ ਚੀਜ਼ ਰਿਪੀਟ ਹੋ ਗਈ। ਮੈਂ ਜਦੋਂ ਸੁਣਦਾ, ਮੈਂ ਕਿਹਾ ਯਾਰ ਇਹ ਤਾਂ ਉਹੀ ਚੀਜ਼ ਹੈ ਜਿਹੜੀ ਅਸੀਂ ਅੱਜ ਤੋਂ ਚੀਜ਼ ਕਿਤੇ ਨਾ ਕਿਤੇ ਨਾ ਵੀ ਉਹ ਜਿਹੜਾ ਗੁਣ ਹੈ ਪਿੱਛੋਂ ਤੋਂ ਆਉਂਦਾ, ਉਹ ਚੀਜ਼ ਬਾਡੀ 'ਚ ਆ ਜਾਂਦੀ ਚੀਜ਼। ਇਹ ਇੱਕ ਹੋਰ ਦੇਖੀ ਹੈ, ਔਰ ਉਹ ਜੇ ਮੈਂ ਦੱਸਤੀ ਸਮਝ ਜਾਣੀ ਚੀਜ਼ ਉਹ, ਪਰ ਉਹ ਦੱਸਣੀ ਨਹੀਂ ਹੈਗੀ। ਜਦੋਂ ਅਸੀਂ ਜਾਂਦੇ ਹੁੰਦੇ ਸੀ ਗੁਰੂ ਘਰ ਦੇ ਵਿੱਚ, ਪ੍ਰਸ਼ਾਦ ਲੈਣਾ ਤੇ ਉਹਨਾਂ ਨੇ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਣਾ। ਹੁਣ ਉਹ ਪੀੜ੍ਹੀ ਫੇਰ ਅੱਗੇ ਉੱਦਾਂ ਹੀ ਫੇਰ ਚੱਲ ਪਈ ਚੀਜ਼। ਇਹ ਦੇਖ ਕੇ ਚੰਗਾ ਲੱਗਦਾ ਫਿਰ ਚੀਜ਼ ਇਹ ਵੀ ਕਿਤੇ ਨਾ ਕਿਤੇ ਜੋ ਕਹਿੰਦੇ ਬੂਟਾ ਲਾਇਆ ਹੁੰਦਾ ਨਾ, ਭਾਵੇਂ ਛੋਟਾ ਜਿਹਾ ਬੂਟਾ ਲਾ ਦਿੰਦੇ ਆਪਾਂ, ਉਹ ਕਿਤੇ ਨਾ ਕਿਤੇ ਨਾ ਕਿਤੇ ਨਾ ਕਿਤੇ ਡਿੱਗਦਾ ਡਿੱਗਦਾ, ਢਾਵੇਂ ਢੋਲੇ ਖਾਂਦਾ, ਫਿਰ ਹਰਾ ਹੋਏ ਆਉਂਦਾ। ਜਿੱਦਾਂ ਮੈਂ ਸੋਚਦਾ ਵੀ ਸ਼ਾਇਦ ਉਹਨਾਂ ਨੇ ਬੂਟਾ ਲਾਇਆ ਤਾ ਸਿੱਖੀ ਵਾਲਾ, ਉਹ ਹੁਣ ਕਿਤੇ ਨਾ ਕਿਤੇ ਜਾ ਕੇ ਫਿਰ ਹਰਾ ਹੋਇਆ ਆ ਉਹ।
ਇਹ ਤੁਸੀਂ ਵੀ ਕਿਤੇ ਨੋਟ ਕਰਿਓ ਚੀਜ਼ ਇਹ। ਤੇ ਮੈਨੂੰ ਵੀ ਬੜੇ ਕਹਿ ਦਿੰਦੇ ਆ ਵੀ ਤੇਰੇ ਜਿਹੜੇ ਹਾਵ ਭਾਅ ਹੈ ਨਾ, ਤੇਰੇ ਬਿਲਕੁਲ ਤੇਰੇ ਡੈਡੀ ਨਾਲ ਮਿਲਦੇ ਆ। ਰਹਿਣਾ ਸਹਿਣਾ, ਸਟਾਈਲ, ਥਿੰਕਿੰਗ ਮੇਰੇ ਡੈਡੀ ਨਾਲ ਮੇਰੀ ਬਹੁਤ ਮਿਲਦੀ ਆ। ਜਦੋਂ ਮੇਰੇ ਚਾਚੇ ਤਾਏ ਦੀ ਕੁੜੀ ਆ ਜਾਂਦੀ ਆ, ਉਹ ਉੱਧਰ ਦੇ ਵੀ ਕਹਿੰਦੇ ਆ, ਲੈ ਇਹ ਤਾਂ ਮੋਹਣਾ, ਇਹ ਤਾਂ ਦੂਜਾ ਮੋਹਣਾ। ਉਹੀ ਸਟਾਈਲ, ਉਹੀ ਤੁਰਨ ਦਾ, ਉਹੀ ਗੱਲਾਂ ਬਾਤਾਂ ਕਰਨ ਦਾ, ਉਹੀ। ਕਈ ਵਾਰ ਨਾ ਕੋਈ ਗੱਲ ਕਰਨੀ ਵੀ ਗੱਲ ਜੀ ਕਰ ਦੇਣੀ ਉੱਦਾਂ ਦੀ, ਉਹਨਾਂ ਨੇ ਕਹਿਣਾ ਲੈ ਇਹ ਤਾਂ ਬਾਈ ਉਹੀ ਚੀਜ਼ ਹੈ, ਕਾਪੀ ਹੈ ਕਾਪੀ। ਫਿਰ ਆਪ ਨੂੰ ਬੜਾ ਲੱਗਦਾ ਵੀ ਹਾਂ ਯਾਰ ਮੈਂ ਆਪਣੇ ਡੈਡੀ ਵਰਗਾ। ਆਏ ਇਹ ਫੀਲ ਜਿਹੀ ਅਲੱਗ ਜਿਹੀ ਫੀਲਿੰਗ ਆਉਂਦੀ ਫਿਰ ਜਦ ਕੋਈ ਇੱਦਾਂ ਕਹਿੰਦਾ ਨਾ। ਇੱਕ ਵਾਰੀ ਹੋਇਆ ਵੀ ਮੇਰੇ ਨਾਲ, ਮੈਂ ਨਾ ਕਿ ਮੇਰਾ ਡੈਡੀ ਇੱਥੇ ਚਮਕੌਰ ਸਾਹਿਬ, ਬੇਲਾ, ਸਾਰਾ ਏਰੀਆ ਉਹਨਾਂ ਕੋਲ ਹੁੰਦਾ ਸੀ। ਪੰਚਾਇਤ ਅਫਸਰ ਤੇ ਨਾ, ਜਿੰਨੀਆਂ ਪੰਚਾਇਤਾਂ 23-24 ਪਿੰਡਾਂ ਦੀ ਉਹਨਾਂ ਕੋਲ ਹੁੰਦੀ ਸੀ ਪੰਚਾਇਤਾਂ। ਤੇ ਪੰਚਾਇਤਾਂ ਦੇ ਵਿੱਚ ਹੁਣ ਕਈ ਲੋਕਾਂ ਨਾਲ ਇੰਨਾ ਪ੍ਰੇਮ ਹੁੰਦਾ ਸੀ ਉਹਦਾ, ਤੇ ਬਹੁਤ ਜ਼ਿਆਦਾ ਪ੍ਰੇਮ। ਜਦੋਂ ਮੈਂ ਕਦੇ ਨਾਲ ਜਾਂਦਾ ਹੁੰਦਾ ਸੀ, ਐਂ ਹੱਥ ਖੜ੍ਹਾ ਹੀ ਰਹਿੰਦਾ ਹੁੰਦਾ ਸੀ, ਉਹ ਬੱਲੇ ਬੱਲੇ ਸਰਦਾਰ ਜੀ, ਬੱਲੇ ਸਰਦਾਰ ਜੀ, ਐਂ ਹੱਥ ਖੜ੍ਹਾ ਹੀ ਹੁੰਦਾ ਜਾਂਦਾ ਹੁੰਦਾ ਸੀ। ਮੈਂ ਮੰਡੀ 'ਚ ਗਿਆ, ਹਾਵ ਭਾਅ ਤੋਂ ਜਿੱਦਾਂ ਮੈਂ ਮੰਡੀ 'ਚ ਖੜ੍ਹ ਕੇ ਜਾ ਕੇ ਗੱਲਬਾਤ ਕੀਤੀ, ਉਹ ਬੰਦਾ ਮੈਨੂੰ ਦੇਖੀ ਜਾਵੇ। ਮੈਂ ਵੀ ਦੇਖਿਆ ਯਾਰ ਬੰਦਾ ਮੈਨੂੰ ਨੋਟਿਸ ਕਰ ਰਿਹਾ ਵੀ ਕਿਆ ਗੱਲ ਹੈ। ਉਹ ਫਿਰ ਆਇਆ ਮੇਰੇ ਕੋਲ, ਮੈਨੂੰ ਕਹਿੰਦਾ, ਤੂੰ ਮੋਹਣੇ ਦਾ ਮੁੰਡਾ ਨਹੀਂ? ਮੈਂ ਕਿਹਾ ਤੁਹਾਨੂੰ ਕਿੱਦਾਂ ਪਤਾ ਲੱਗਿਆ? ਕਹਿੰਦਾ ਯਾਰ ਸੇਮ ਸਟਾਈਲ, ਕਹਿੰਦਾ ਉਹੀ ਚੀਜ਼ ਜਿੱਦਾਂ ਉਹ ਕਰਦਾ, ਕਹਿੰਦਾ ਸੇਮ ਉਹੀ ਚੀਜ਼ ਕਹਿੰਦਾ ਤੇਰੇ 'ਚ ਦੇਖੀ ਮੈਂ। ਮੈਂ ਯਾਰ ਦੇਖ ਕੇ ਯਾਰ ਆਪ ਨੂੰ ਫਿਰ ਫੀਲਿੰਗ ਆਈ, ਮੈਂ ਕਿਹਾ ਹਾਂ ਯਾਰ ਅਲੱਗ ਜਿਹੀ ਹੈ ਇਹ ਚੀਜ਼। ਬੜੇ ਕਦੇ ਗੱਲਬਾਤ ਕਰਾਂਗੇ ਡੈਡੀ ਬਾਰੇ ਵੀ। ਇੱਕ ਅਲੱਗ ਹੀ ਚੀਜ਼ ਤੀ ਧਰਤੀ ਪਰ। ਮੈਂ ਸੋਚਦਾ ਨਾ ਵੀ ਜਿੱਦਾਂ ਦਾ ਉਹਨਾਂ ਦਾ ਨੇਚਰ ਤਾ, ਹਰੇਕ ਨਾਲ ਮਿਲ ਵਰਤਣਾ, ਉਹ ਐਦਾਂ ਦਾ ਬੰਦਾ ਸੀ। ਜਿਹੜੇ ਹੁਣ ਕਹਿੰਦੇ ਨੇ ਪਿੰਡ ਦੇ ਵਿੱਚ ਆਪਾਂ ਨਹੀਂ ਬੋਲਣਾ ਹੈਗਾ, ਵੀ ਆਪਾਂ ਇਹਨਾਂ ਦੇ ਨਾਲ ਨਹੀਂ ਜਾਣਾ ਹੈਗਾ, ਆਪਾਂ ਉਹਨਾਂ ਦੇ ਘਰਾਂ ਜਾ ਕੇ ਵੀ ਉਹਨਾਂ ਨੂੰ ਕਹਿਣਾ ਚਾਹ ਬਣਾਉਂਦਾ, ਚਾਹ ਪੀਂਦੇ ਬੈਠ ਕੇ। ਹੁਣ ਜਦ ਆਪਾਂ ਕਿਸੇ ਦੇ ਘਰਾਂ ਚਲੇ ਜਾਈਏ, ਅਸੀਂ ਤਾਂ ਕਈ ਵਾਰ ਗੁੱਸਾ ਕਰਦੇ ਵੀ ਤੂੰ ਉਹਨਾਂ ਦੇ ਕਾਹਦੇ ਨਾ ਯਾਰ। ਕਹਿੰਦਾ ਯਾਰ ਕਿਆ ਲੈ ਜਾਣਾ ਇੱਥੇ ਤੇ ਯਾਰ, ਬੈਠ ਕੇ ਉਹਨੂੰ ਗੱਲਾਂ ਬਾਤਾਂ ਕਰਨੀਆਂ, ਘਰ ਦੇ ਸਾਰੇ ਇਕੱਠੇ ਕਰ ਲੈਣੇ। ਹੁਣ ਮੋੜ ਮਟਾ ਤਾਂ ਹੁੰਦਾ ਹੀ ਆ ਵੀ ਨਹੀਂ ਗੱਲਬਾਤ ਕਰਨੀ ਹੈਗੀ। ਵੱਡਿਆਂ ਦੇ, ਛੋਟਿਆਂ ਦੇ, ਸਭ ਦੇ ਜਾਂਦਾ ਤਾ ਉਹ। ਇਹ ਨਹੀਂ ਤਾਂ ਹੈ ਵੀ ਸਿਰਫ ਵੱਡਿਆਂ ਦੇ ਜਾਂਦਾ ਸੀ, ਸਭ ਦੇ ਜਾਂਦਾ, ਸਾਰਿਆਂ ਦੇ। ਇੱਕ ਦੋ ਵਾਰੀ ਮੈਨੂੰ ਪਿੰਡ ਦੀਆਂ ਜਿਹੜੀਆਂ ਲੇਡੀਜ਼ ਨੇ ਮੈਨੂੰ ਗੱਲ ਫੀਲ ਕਰਾਈ ਆ, ਕਹਿੰਦੀ ਯਾਰ ਤੇਰਾ ਡੈਡੀ ਤਾਂ ਇੱਦਾਂ ਦਾ ਤਾ। ਮੈਂ ਯਾਰ ਮੈਂ ਹੁਣ ਕੋਈ ਚੀਜ਼ਾਂ ਨਹੀਂ ਕਰ ਸਕਦਾ ਹੈਗਾ, ਕੋਸ਼ਿਸ਼ ਕਰਦਾ ਵੀ ਸ਼ਾਇਦ ਆ ਜਾਵੇ ਗੁਣ ਹੌਲੀ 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 ਹੌਲੀ, ਜੂੰ ਜੂੰ ਫਿਰ ਉਮਰ ਵੱਧਦੀ ਜਾਂਦੀ, ਬੰਦਾ ਸਿੱਖਦਾ ਜਾਈ ਜਾਂਦਾ ਨਾ ਚੀਜ਼ਾਂ ਇਹ, ਵੀ ਕਿਤੇ ਨਾ ਕਿਤੇ ਫਿਰ ਇਹ ਚੀਜ਼ਾਂ ਆ ਜਾਣੀਆਂ ਆਪਣੇ ਦੇ ਵਿੱਚ। ਇਸ ਮਾਈਂਡ ਹੁੰਦਾ ਬੰਦੇ ਦਾ ਯਾਰ, ਰੱਬ ਨੇ ਹਰੇਕ ਨੂੰ ਜਿਹੜਾ ਆਹ ਦਿਮਾਗ ਦਿੱਤਾ ਨਾ, ਹੁਣ ਮਹਿਕ ਦਾ ਨੇਚਰ ਤੁਸੀਂ ਦੇਖਦੇ ਹੋਣੇ ਵੀਡੀਓ ਦੇ ਵਿੱਚ, ਉਹਦਾ ਨੇਚਰ ਹੋਰ ਤਰ੍ਹਾਂ ਦਾ, ਸ਼ਾਂਤ ਜਿਹਾ ਰਹਿਣਾ, ਟੂ the point ਗੱਲ ਕਰਨੀ ਹੈ। ਇਹ ਸਿਰਫ ਇਹ ਜਿਹੜਾ ਗੁਣ ਸੀ ਮੇਰੇ ਦਾਦੇ ਵਿੱਚ ਸੀ। ਦਾਦਾ ਮੇਰੇ ਦੇ ਚੁੱਪਚਾਪ ਜਿਹਾ ਰਹਿਣਾ, ਉਹਨੂੰ ਕੋਈ ਗੱਲ ਇੱਦਾਂ ਦੀ ਨਹੀਂ ਕਰਨੀ, ਆਪਣੇ ਕੰਮ ਵੱਲ ਧਿਆਨ ਦੇਣਾ, ਕਿਸੇ ਨਾਲ ਫਾਲਤੂ ਗੱਲਬਾਤ ਨਹੀਂ ਕਰਨੀ। ਉਹ ਕਿਤੇ ਨਾ ਕਿਤੇ ਉਹ ਨੇਚਰ ਆਇਆ ਜਾਂਦਾ ਵਿੱਚ ਕਿਤੇ ਨਾ ਕਿਤੇ। ਜਿੱਦਾਂ ਮੇਰੇ ਦਾਦੇ ਦੇ ਪੈਰ ਬਹੁਤ ਬੜੇ ਬੜੇ ਤੇ ਹੁਣ ਮਹਿਕ ਦੇ ਪੈਰ ਵੀ ਐਡੇ ਐਡੇ ਆ, ਵੀ ਮੈਂ ਕਹਿੰਦਾ ਫੁੱਲ ਸਾਈਜ਼ ਆਉਂਦਾ ਉਹਦਾ। ਇਹ ਚੀਜ਼ ਪੀੜ੍ਹੀ ਦਰ ਪੀੜ੍ਹੀ ਆਈ ਜਾਂਦੀ ਹੈ ਵਿੱਚ। ਚਲੋ ਵੀ, ਤੇ ਅੱਜ ਹੁਣ ਮੈਨੂੰ ਘਰ ਤੇ ਫੋਨ ਆਉਣੇ ਵਾਲਾ ਬਸ ਵੀ ਆ ਜਾ ਘਰਾਂ, ਮਿਸਤਰੀ ਆਉਣੇ ਵਾਲਾ। ਮੈਂ ਕਿਹਾ ਇੱਕ ਵਾਰੀ ਆਪਾਂ ਹਾਜ਼ਰੀ ਲਵਾਈਏ, ਜੋ ਆਪਣੀ ਰੂਟੀਨ ਹੈ ਉਹ ਆਪਾਂ ਭਾਈ ਵੀਡੀਓ ਬਣਾਈ ਹੈ, ਤੁਹਾਡੇ ਨਾਲ ਕੁਛ ਜੋ ਗੱਲਾਂ ਹੁੰਦੀਆਂ ਵਿਚਾਰ ਆਪਾਂ ਤੁਹਾਡੇ ਨਾਲ ਸਾਂਝੇ ਕਰ ਲਈਏ। ਤੇ ਤੁਸੀਂ ਵੀ ਬਹੁਤ ਸੋਹਣੇ ਸੋਹਣੇ ਕਮੈਂਟ। ਅੱਜ ਦਾ ਜਿਹੜਾ ਮੇਰਾ ਐਂ ਸੋਚਿਆ ਹੋਇਆ ਵੀ ਅੱਜ ਮੈਂ ਤੁਹਾਡੇ ਸਾਰੇ ਜਿਹੜੇ ਇੱਕ ਵੀਡੀਓ 'ਚ ਕਿਹਾ ਸੀ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਆ, ਉਹ ਹਾਲੇ ਆਪਣਾ ਪੈਂਡਿੰਗ ਪਿਆ। ਉਹ ਵੀਡੀਓ ਖੋਲ੍ਹ ਕੇ ਫੋਨ ਲਿਆਉਂਗਾ ਮੈਂ ਤੇ ਫਿਰ ਤੁਹਾਡੇ ਸਾਰਿਆਂ ਦੇ ਕਮੈਂਟ ਪੜ੍ਹਾਂਗੇ। ਲੈ ਬਾਈ, ਮੇਰੀ ਮੋਟਰ ਵਾਲੀ ਘਰ ਵਾਲੀ ਨੇ, ਜਿਹੜੀ ਮੇਰੀ ਮੋਟਰ ਪਰ ਘਰ ਵਾਲੀ ਰੱਖੀ ਹੋਈ ਹੈ, ਸਫਾਈ ਕਰਤੀ ਇਹਨੇ ਸਵੇਰੇ ਸਵੇਰੇ। ਕਈ ਵਾਰ ਮੈਂ ਸੋਚਦਾ ਮੈਂ ਗੁੱਜਰ ਬਾਈ ਨੂੰ ਨਹੀਂ ਰੱਖਿਆ ਹੋਇਆ, ਗੁੱਜਰ ਬਾਈ ਨੇ ਸਾਨੂੰ ਰੱਖਿਆ ਹੋਇਆ ਲੱਗਦਾ ਮੈਨੂੰ। ਹਾਂ, ਅਸੀਂ ਲੜਦੇ ਵੀ ਬਹੁਤ ਆ ਤੇ ਸਾਡਾ ਪਿਆਰ ਵੀ ਬਹੁਤ ਆ। ਦਾਰੂ ਪੀ ਕੇ ਮੈਨੂੰ ਗਾਲਾਂ ਕੱਢੀ ਜਾਂਦਾ, ਜਦ ਮੈਂ ਸੋਫੀ ਹੁੰਦਾ ਫਿਰ ਮੈਂ ਇਹਨੂੰ ਗਾਲਾਂ ਕੱਢੀ ਜਾਂਦਾ। ਇਹ ਤਾਂ ਦੇਖਣੇ ਵਾਲੇ ਹੁੰਦੇ, ਜਦ ਦੋ ਕੁ ਪੈਗ ਲੱਗ ਜਾਂਦੇ, ਵਾਹ ਓਏ ਵਾਹ। ਇਹ ਤਾਂ ਕਦੇ ਤੁਹਾਨੂੰ ਦੱਸਣਾ ਕਦੇ ਚੁੱਪ ਚਪੇਤੀ ਜੇ ਫਿਰ ਇਹਦੀਆਂ ਗੱਲਾਂ। ਫਿਰ ਕਹਿੰਦੇ ਦਾਰੂ ਪੀਤੇ ਦਾ ਕਾਹਦਾ ਗੁੱਸਾ ਕਰਨਾ ਬੰਦੇ ਦਾ। ਜੇ ਬੰਦਾ ਦਾਰੂ ਪੀ ਕੇ ਨਾ ਸੱਚ ਬੋਲਿਆ, ਦਾਰੂ ਪੀ ਕੇ ਨਾ ਗਾਲਾਂ ਕੱਢੀਆਂ, ਜੋ ਦਿਲ ਤੇ ਖਿਆਲ ਹੁੰਦੇ ਆ, ਫਿਰ ਪੂਰੇ ਭਾਵ ਕੱਢਦਾ ਪੂਰੇ ਇਹ। ਭਾਈ ਕੱਢ ਲੈ, ਕੋਈ ਗੱਲ ਨਹੀਂ, ਕੱਢ ਲੈ, ਕੱਢ ਲੈ ਭਾਈ, ਕੋਈ ਗੱਲ ਨਹੀਂ।
ਵਾਹਿਗੁਰੂ।
ਗੁੱਜਰ ਬਾਈ ਸਾਹਿਬ, ਮੇਰੇ ਬਾਪੂ ਬਾਰੇ ਦੋ ਤਿੰਨ ਗੱਲਾਂ ਦੱਸ ਯਾਰ।
ਬਾਪੂ ਬਾਰੇ ਹੁਣ ਮੈਂ ਕੀ ਦੱਸਾਂ, ਵਿਚਾਰੇ ਭਗਤ ਬੰਦੇ ਤੇ।
ਹਾਂ ਹਾਂ।
ਸੱਚੀ ਗੱਲ ਨੂੰ ਸੱਚੀ ਗੱਲ ਕਹਿਣਾ ਉਹਨਾਂ ਨੇ।
ਹਾਂ।
ਪ੍ਰੇਮ ਹਰੇਕ ਨਾਲ ਰੱਖਣਾ, ਛੋਟੇ ਨਾਲ ਵੀ, ਬੜਿਆਂ ਨਾਲ ਵੀ, ਇੱਜ਼ਤ ਕਰਨੀ ਛੋਟੇ ਦੀ ਵੀ, ਬੜੇ ਦੀ ਬਹੁਤ।
ਹਾਂ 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 ਹਾਂ।
ਬਹੁਤ ਸਾਊ ਬੰਦੇ ਤੇ, ਜਿੱਥੇ ਖੜ ਜਾਂਦੇ ਤੇ ਉਹ ਖੜ ਜਾਂਦੇ ਤੇ।
ਹਾਂ, ਇਹੋ ਜਿਹੇ ਮੈਂ ਕਹਿੰਦਾ ਹੈ ਗੁੱਜਰ ਬਾਈ, ਤੇਰਾ ਡੈਡੀ ਵੀ ਤਾਂ ਉਹਦਾ ਵੀ ਦੇਖ ਲੈ ਕਿੱਦਾਂ ਦਾ ਸੁਭਾਅ ਦਾ ਨਾ ਇਹ।
ਸਾਡੇ ਬਾਪੂ ਜੀ ਨੇ 40, ਬਾਬੇ ਨੇ 40 ਸਾਲ ਸਾਂਝਗਿਰੀ ਕਰਕੇ ਰੱਖੀ ਹੱਕ ਬਾਬੇ ਨਾਲ ਦੇ।
ਹਾਂ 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 ਹਾਂ।
40 ਸਾਲ ਉਈਓ ਨਹੀਂ ਹੋ ਜਾਂਦੇ, ਉਮਰ ਲੱਗ ਜਾਂਦੀ।
ਉਹ ਖੜ ਜਾ, ਮੈਂ ਲਾ ਦਿੰਦਾ। ਬਹਿ ਜਾ, ਬਹਿ ਜਾ, ਬਹਿ ਜਾ, ਹਲੇ ਫਿਰ ਬਾਜ ਆਈ ਜਾਣੀ ਵਿੱਚ।
ਗਰਮੀ ਹੈ ਲੱਗ।
ਉਹ ਗਰਮੀ, ਮੈਂ ਤੈਨੂੰ ਫੂਕ ਮਾਰ ਦਿੰਦਾ।
ਨਹੀਂ,
ਮੈਂ ਤੇ ਗੱਲਾਂ ਸੁਣਨੀ, ਫਿਰ ਵਿੱਚ ਪੱਖੇ ਦੀ ਆਵਾਜ਼ ਆਈ ਜਾਣੀ।
40। ਓਏ ਹੋਏ,
ਗਰਮੀ ਬਹੁਤ।
ਉਹ ਤੇ ਕੋਲੀ ਕਿੱਥੇ ਰੱਖੀ ਹੋਈ ਯਾਰ ਤੈਂ? ਹੁਣ ਤੇ ਫਿਰ ਕਹਿਣਾ ਗੁੱਸਾ ਕਰਨਾ ਤੈਂ।
ਮੈਂ ਰੱਖੀ ਜਾਣ ਕੇ ਰੱਖੀ ਸੀ ਮੈਂ।
ਜਾਣ ਕੇ ਤਾਂ ਉਹ ਕਾਹਦੇ ਰੱਖੀ ਫਿਰ? ਹੁਣ ਫਿਰ ਤੂੰ ਗੁੱਸਾ ਕਰਦਾ ਫਿਰ।
ਮੈਂ ਰੱਖੀ ਹੋਈ ਤੇ ਆ, ਕੋਈ ਨਹੀਂ, ਆ ਜਾਂਦੇ ਤੋੜ ਦੇ ਲੱਤ।
ਮੈਂ ਕਹਿੰਦਾ ਲੱਤ ਥੋੜੀ ਪਹਿਲਾਂ ਹੀ ਤੇਰੀ ਟੁੱਟੀ ਹੋਈ ਆ।
ਦੁਬਾਰਾ ਫੇਰ ਤੋੜ ਦੇ।
ਹਾਂ।
ਇੱਕ ਰਾੜ ਹੋਰ ਬਈ, ਹੋਰ ਗਿਆ ਉਹ।
ਯਾਰ ਸਵੇਰੇ ਸਵੇਰੇ ਨਾ ਮੱਛਰ ਲੜ ਜਾਂਦਾ ਲੱਤਾਂ ਪਰ।
ਮੱਛਰ ਮੈਂ ਮੇਰੇ ਬਹੁਤ ਲੜਦਾ ਉੱਤੇ, ਤਾਂ ਹੀ ਤਾਂ ਮੈਂ ਇੱਧਰ ਇੰਨੇ ਉੱਧਰ ਨਹੀਂ ਜਾਂਦਾ।
ਹਾਂ,
ਮੱਛਰ
ਪਤਾ ਨਹੀਂ, ਚੱਲ ਇਹਦੇ ਵੀ ਟਾਈਮ ਆ ਹੁਣ।
ਧੁੱਪਾਂ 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 'ਚ ਕਰਨਾ ਸੌਖਾ, ਧੁੱਪਾਂ 'ਚ
ਜਾਣੀ ਕਿ 10-15 ਮਿੰਟ ਫਿਰ ਖਾਜ ਹੋਈ ਹੋ ਜਾਂਦੀ ਉੱਥੇ ਜਿੱਥੇ ਮੱਛਰ ਧੱਫੜ ਪਾ ਦਿੰਦਾ।
ਧੱਫੜ ਪਾ ਦਿੰਦਾ।
ਚੱਲ ਇਹਨਾਂ ਦਾ ਵੀ ਦੇਣਾ, ਇਹਨਾਂ ਨੇ ਪਾਈ ਕੁਛ ਖਾਣਾ, ਕਿਤੇ ਨਾ ਕਿਤੇ ਤਾਂ ਖਾਣਾ ਹੀ ਆ। ਸਾਡੇ ਪਰ ਤੇ ਖਾ ਲੈਂਦੇ, ਇਹ ਖੂਨ ਚੂਸ ਲੈਂਦੇ ਇਹਨਾਂ ਭੁੱਖ।
ਖਾਣਾ ਗਿਆ ਜਦ ਇੱਕ ਥੱਪੜ ਪਾਦਾ, ਫਿਰ ਅਸੀਂ ਵੀ ਇਹਨਾਂ ਨੂੰ ਮੰਗਾ ਦਿੰਦੇ ਆ।
ਹਾਂ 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 ਹਾਂ।
ਟਿਕਦੇ ਨਹੀਂ ਨਾ, ਰਾਤ ਨੂੰ ਵੀ ਨਹੀਂ ਟਿਕਦਾ, ਦਿਨ 'ਚ ਤਾਂ ਤੇਜ਼ ਭੇਜੇ, ਰਾਤ ਨੂੰ ਨਹੀਂ ਟਿਕਦਾ।
ਹੂੰ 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 ਹੁਣ ਗੁੱਜਰ ਬਾਈ ਨਾ ਕੰਮ ਕਰਕੇ ਆਇਆ, ਇਹਨੂੰ ਲੱਗ ਰਹੀ ਹੈ ਗਰਮੀ ਤੇ ਮੈਂ ਲਾ ਦੇਵਾਂ ਪੱਖਾ ਬਾਈ ਨੂੰ।
ਓਏ ਹੋਏ।
ਬਾਈ ਕਹਿੰਦਾ ਕੰਮ ਹੋਰ ਕਰੀ ਯਾਰ, ਇਹਨਾਂ ਦੇ ਪਿੱਛੇ ਦੇ ਵੀ ਝਾੜੂ ਮਾਰੀ ਯਾਰ।
ਮਾਰਦਾ ਮਾਰਦਾ
ਇਹਨਾਂ ਦੇ ਤੂੰ ਇੱਥੇ ਮੂਹਰੇ ਮੂਹਰੇ ਝਾੜੂ ਮਾਰਦਾ, ਇਹਨਾਂ ਦੇ ਪਿੱਛੇ ਨਾ ਥੋੜਾ ਅੱਗੇ ਅੱਗੇ ਖਿੱਚ ਕੇ ਪਿੱਛੇ ਦੇ ਮਿੱਟੀ ਖਿੱਚੀ ਇਹਨਾਂ ਦੀ ਯਾਰ।
ਸਾਰਾ ਉਹ ਕਰਦੇ ਆ, ਮੈਂ ਦੇਖ ਰਿਹਾ ਮੈਂ।
ਹਾਂ, ਗੁੱਸਾ ਕਰ ਜਾਂ ਮੈਨੂੰ ਕੰਮ ਕਹਿੰਦਾ ਨਾ, ਫਿਰ ਮੇਰੇ ਵੱਲੋਂ ਹੋਰ ਤਰ੍ਹਾਂ ਝਾਕਦਾ, ਮੈਨੂੰ ਕੰਮ ਨੂੰ ਨਾ ਕਹਿ ਵੀ ਮੈਨੂੰ ਪਹਿਲਾਂ ਹੀ ਪਤਾ। ਇਹ ਫਿਰ ਗੁੱਸਾ ਕਰਦਾ ਗੁੱਜਰ ਬਾਈ। ਜਦ ਮੈਂ ਕੰਮ ਨੂੰ ਕਹਿੰਦਾ ਵੀ ਐਂ ਐਂ ਕਰ, ਵੀ ਆਹ ਚੀਜ਼ ਐਂ ਕਰ, ਫਿਰ ਗੁੱਸਾ ਕਰ ਜਾਂਦਾ। ਇਹ ਕਹਿੰਦਾ ਮੈਨੂੰ ਕਹਿ ਨਾ, ਮੈਨੂੰ ਸਾਰੇ ਚੀਜ਼ਾਂ ਪਹਿਲਾਂ ਹੀ ਪਤਾ। ਹੁਣ ਇਹਨੇ ਕਹਿੰਦਾ ਮੈਂ ਕਿਆਰੀਆਂ ਤਿਆਰ ਕਰ ਲੈਣੀਆਂ, ਇਹਨੂੰ ਮੈਂ ਕਹਿਣੀ ਦੇ ਦੇਖਦਾ ਪਹਿਲਾਂ ਹੀ ਕਿਆਰੀਆਂ। ਹੁਣ ਜਿਹੜੀਆਂ ਪਾਲਕ, ਮੇਥੀ, ਧਨੀਆ ਲੱਗਣੇ ਆ, ਉਹ ਸਾਰੀਆਂ ਕਿਆਰੀਆਂ ਮੈਂ ਕਿਹਾ ਤਿਆਰ ਕਰ। ਪਹਿਲਾਂ ਹੀ ਕਹਿ ਤਾ, ਕਹਿੰਦਾ ਮੈਂ ਕਿਆਰੀਆਂ ਤਿਆਰ ਕਰਨਾ, ਬੀਜ ਲਿਆ ਦੇ। ਬੀਜ ਵੈਸੇ ਮੈਂ ਲੈ ਆਇਆ, ਉਹ ਬੰਦੇ ਨੇ ਕਿਹਾ ਵੀ ਹਲੇ 10 ਜਾਂ 15 ਕੁ ਦਿਨ ਖੜ੍ਹ ਜਾਓ ਹਲੇ। ਹਲੇ ਗੁੱਜਰ ਬਾਈ ਕੱਦੂ ਲੱਗ ਗਿਆ ਫੇਰ,
ਕੱਦੂ ਦਾ ਮੈਂ ਕੱਦਾ ਕੱਦਾ ਇਹਨੂੰ ਸਾਲ ਸਾਲ ਕੇ ਰੱਖਦਾ ਮੈਂ, ਕੋਈ ਨਹੀਂ ਇੱਥੇ।
ਕੱਦੂ ਫੇਰ ਲੱਗ ਗਿਆ ਇੱਕ। ਕਹਿੰਦਾ ਇਸ ਸਾਲ ਤੁਸੀਂ ਮੈਨੂੰ ਇੰਨਾ ਕੱਦੂ ਤੇ ਘੀਆ ਖਿਲਾਈ, ਮੈਂ ਤੂੰ ਹੀ ਤੋੜ ਤੋੜ ਕੇ ਦਿੰਦਾ।
ਤਾਂ ਮੋਟੇ ਕਰਤੇ ਕੱਦੂ ਦੇ ਕੀ ਆ
ਕਹਿੰਦਾ ਅੱਖਾਂ ਸਜਾਤੀ ਮੇਰੇ ਕੱਦੂ ਘੀਆ ਖਿਲਾ ਖਿਲਾ ਕੇ। ਤੇਰੇ ਨਾਲ ਅਸੀਂ ਵੀ ਤੇਰੇ ਨਾਲ ਹੀ ਖਾਂਦੇ ਆ ਯਾਰ।
ਉਹ ਮੋਟੇ ਕਰਤੇ, ਮੈਂ ਤਗੜੇ ਹੋ ਗਏ।
ਨਾ ਨਾ, ਤੇਰੇ ਨਾਲ ਅਸੀਂ ਵੀ ਤਾਂ ਕੱਦੂ ਘੀਆ ਤੇਰੇ ਨਾਲ ਹੀ ਖਾਂਦੇ ਆ। ਤੇ ਤੂੰ ਜਿਹੜੀ ਚੀਜ਼ ਸਾਨੂੰ ਆਉਂਦੀ, ਉਹ ਚੀਜ਼ ਤੈਨੂੰ ਆਉਂਦੀ ਆ।
ਉਹ ਤਾਂ ਗੱਲ ਠੀਕ ਹੈ, ਮੈਂ ਕਿਹਾ ਮੋਟੇ ਕਰਤੇ ਕੱਦੂ ਖਾ ਖਾ ਕੇ ਮੋਟੇ ਹੋ ਗਏ, ਮੋਟੇ ਹੋ ਗਏ।
ਹਾਂ, ਤੇ ਭਾਈ ਹੁਣ ਚੱਲੀਏ। ਗੁੱਜਰ ਬਾਈ ਮੰਨਦਾ ਨਹੀਂ ਹੈ। ਗੁੱਜਰ ਬਾਈ ਕਹਿੰਦਾ ਮੈਂ ਇੱਥੋਂ ਹੀ ਅਰਦਾਸ ਕਰ ਦੇਣੀ। ਠੀਕ ਹੈ ਜੀ ਭਾਈ, ਕਰਦੇ ਹੋਰ 8 8:30 ਤੱਕ ਨੂੰ।
ਹਾਂ ਹਾਂ ਹਾਂ।
ਠੀਕ ਹੈ। ਇਹ ਕਹਿੰਦਾ ਮੈਂ ਜਾਣਾ ਨਹੀਂ। ਮੈਂ ਕਿਹਾ ਭਾਈ ਚੱਲ ਘਰ ਨੂੰ ਚੱਲਦੇ ਆ। ਤੇ ਮੈਂ ਸੋਚਦਾ ਵੀ ਗੁੱਜਰ ਬਾਈ ਵੀ ਉੱਥੇ ਹੀ ਕੋਲੇ ਹੋਵੇ, ਕਿ ਹੁਣ ਇਹ ਵੀ ਘਰ ਦਾ ਮੈਂਬਰ ਹੈ ਸਾਡਾ ਇੱਕ। ਤੇ ਇਹ ਕਹਿੰਦਾ ਭਾਈ ਹੁਣ ਮੈਂ ਆਉਣਾ ਨਹੀਂ ਭਾਈ। ਮੈਂ ਕਿਹਾ ਤੇਰੀ ਮਰਜ਼ੀ ਫਿਰ। ਇਹ ਪਤਾ ਕਦ ਨਹੀਂ ਆਉਂਦਾ ਹੈਗਾ, ਮੈਂ ਗੱਲ ਦੱਸ ਦੇਵਾਂ, ਦੱਸ ਦੇਵਾਂ ਗੱਲ, ਮੈਂ ਦੱਸ ਦੇਵਾਂ ਫਿਰ।
ਕਿਆ ਕਾਹਦੀ?
ਇਹ ਡਰਦਾ ਨਹਾਉਣੇ ਤੇ। ਇਹ ਕਹਿੰਦਾ ਮੈਂ ਸਵੇਰੇ ਸਵੇਰੇ ਨਹਾਉਣਾ ਨਹੀਂ ਹੈ, ਤੈਨੂੰ ਗੀਜ਼ਰ ਲਵਾ ਦਈਏ ਗਰਮ ਪਾਣੀ ਵਾਲਾ।
ਨਹੀਂ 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 ਨਹੀਂ,
ਹਾਂ, ਚਲੋ ਧੰਨਵਾਦ ਜੀ, ਅੱਜ ਦਾ ਲਾਈਵ ਵੀਡੀਓ ਆਪਾਂ ਬੰਦ ਕਰਦੇ ਹਾਂ ਤੇ ਕੱਲ੍ਹ ਨੂੰ ਫੇਰ ਕੋਈ ਟੌਪਿਕ ਲੈ ਕੇ ਆਵਾਂਗੇ, ਗੱਲਬਾਤ ਕਰਾਂਗੇ। ਤੁਸੀਂ ਵੀ ਕਮੈਂਟ 'ਚ ਦੱਸਿਆ ਕਰੋ, ਕੋਈ ਨਾ ਕੋਈ ਵਧੀਆ ਕਮੈਂਟ ਕਰੋ ਜਿਹਦੇ ਆਪਾਂ ਉਸ ਟੌਪਿਕ ਉੱਪਰ ਆਪਾਂ ਵੀਡੀਓ ਬਣਾਈਏ ਫਿਰ। ਧੰਨਵਾਦ ਜੀ।